ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਵਿਖਾਉਣੀਆਂ, ਇੱਕ ਸੂਈ ਸਵਾਈ ਆ ਤੇ ਇੱਕ ਗੱਬਣ ਤਿਆਰ ਝੋਟੀ ਪਹਿਲਾ ਸੂਆ। ਬਾਕੀ ਗੱਬਣ ਆਪਣੀ ਪਾਸ ਕਰਕੇ ਖੜੋ ਤੇ ਸੂਈ ਦੇ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਭਾਈ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾ ਭਾਈ ਡਿਪਟੀ ਜੀ, ਪਿੰਡ ਚੱਕ ਜੀ ਮਿਸ਼ਰੀ ਖਾਨ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
9781984725 ਜੇ ਭਾਜੀ।
ਠੀਕ ਹੈ।
ਹਾਂਜੀ ਭਾਜੀ।
ਤੇ ਮੀਂਹ ਦੀਆਂ ਚੰਗੀਆਂ ਲਹਿਰਾਂ ਬਹਿਰਾਂ ਹੋ ਗਈਆਂ ਜੀ ਫਿਰ।
ਮੀਂਹ ਭਾਜੀ ਬੜਾ ਪੈਣ ਡਿਆ ਜਿਹਦੇ ਸਾਰੇ ਬੰਨੇ ਪੈਣ ਡਿਆ ਮੀਂਹ ਬਾਬਾ।
ਠੀਕ, ਸਾਰੇ ਸਾਰੇ ਬੰਨੇ ਬੜਾ ਪੈਂਦੇ ਆ ਜੀ।
ਹਾਂਜੀ ਹਾਂਜੀ ਹਾਂਜੀ। ਆਪਣੇ ਸਗੋਂ ਟੁੱਟ ਗਿਆ ਬਾਲਾ ਜਿਹਾ ਇੱਕ।
ਤੁਹਾਡੇ ਵੀ ਆ ਡਿੱਗ ਗਿਆ ਨਾ, ਤਾਂ ਉਧਰੋਂ ਛੱਤ ਡਿੱਗ ਗਈ ਥੋੜੀ ਕੁ।
ਹਾਂ ਹਾਂਜੀ ਹਾਂ ਹਾਂਜੀ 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 ਭਾਜੀ।
ਠੀਕ ਆ। ਤੇ ਚਲੋ ਫਿਰ ਪਹਿਲਾਂ ਗੱਭਣ ਝੋਟੀ ਦਿਖਾ ਦਈਏ।
ਆ ਗੱਬਣ ਭਾਜੀ ਝੋਟੀ ਵੇਖੋ ਕਿਦਾਂ ਦੀ ਆ,
ਹਾਂ, ਦੇਖ ਸਕਦੇ ਸੋਹਣੀ ਝੋਟੀ ਆ, ਗੋਲ ਸਿੰਗ ਦੀ ਝੋਟੀ ਆ ਜਿਹੜੀ।
ਬਹੁਤ ਹੀ ਸੋਹਣੀ ਆ ਤੇ। ਹਾਂਜੀ ਹਾਂਜੀ
ਹਾਂ, ਦੇਖ ਸਕਦੇ ਤੇ ਥਣ ਵੀ ਤੁਹਾਨੂੰ ਦਿਖਾਈ, ਬੜੇ ਸ਼ਾਂਤ ਜਿਹੇ ਸੁਭਾਅ ਦੀ ਆ।
ਭਾਜੀ, ਇਹ ਨਹੀਂ, ਇੱਧਰ ਦੇਖੋ।
ਹਾਂ, ਦੇਖ ਸਕਦੇ ਜੀ।
ਹਾਂਜੀ ਹਾਂਜੀ। ਅਰੇ ਭਲਾ ਭੁਲਾ ਝੋਟੀ ਧੁੰਨ ਵਾਲੀ ਝੋਟੀ ਆ।
ਉਸ ਤਰ੍ਹਾਂ ਥੋੜਾ ਥੋੜਾ ਡਰਦੀ ਆ।
ਹਾਂਜੀ।
ਸੂਆ ਪਹਿਲਾਂ ਹੀ?
ਮੂੰਹ ਚੌਗੀ ਜੀ, ਪਹਿਲਾਂ ਨੇ ਕੱਟੀ ਆ ਤੇ ਮਤਲਬ ਚੰਗੀ ਖਾਨਦਾਨੀ ਕੱਟੀ ਆਗੇ।
ਅੱਛਾ, ਮੂੰਹ ਚਾਰ ਦੰਦ। ਅੱਛਾ, ਕਿੰਨਾ ਕੁ ਦੁੱਧ ਕੱਢੀ ਜਾਊਗੀ ਪਹਿਲੇ ਸੂਏ?
ਹਾਂਜੀ ਹਾਂਜੀ। ਦੁੱਧ ਭਾਜੀ ਇਹਦੀ ਮਾਂ ਦਾ ਰਿਕਾਰਡ ਪਿੱਛੋਂ ਸਾਰਾ ਕੁਝ ਲੈ ਲਾਂਗੇ।
ਅੱਛਾ ਅੱਛਾ
ਹਾਂਜੀ, 6 ਮਹੀਨੇ ਦੀ ਗੱਭਣ ਜੇ ਤੇ 12 ਕਿਲੋ ਜੇ ਦੁੱਧ ਦੀ ਮਾਂ ਦੇਣ ਡਈ ਆ।
ਅੱਛਾ, ਠੀਕ ਆ।
ਹਾਂਜੀ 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 ਹਾਂਜੀ।
ਤੇਰੀ ਮਾਂ ਨੇ ਸੱਜਣ ਨੇ ਕਿੰਨਾ ਕੱਢਿਆ ਦੁੱਧ?
ਉਹ ਭਾਜੀ ਆਂਦੇ ਵੀ 23 22 23 ਕਿਲੋ।
ਅੱਛਾ
ਹਾਂਜੀ, ਚੰਗੀ ਖਾਨਦਾਨੀ। ਇਹਦੀ ਭਾਜੀ ਭੈਣ ਵੀ ਸੂਈ ਆ, ਉਹ ਪੰਜਵੇਂ ਛੇਵੇਂ ਸੂਏ ਮੈਂ ਸੂਪੀ ਆ।
ਅੱਛਾ
ਇਹਦੀ ਭੈਣ ਪਹਿਲੇ ਸੂਏ ਦੁੱਧ 13 14 ਕਿਲੋ ਨੇ ਕੱਢਿਆ ਇਹਦੀ ਭੈਣ ਨੇ।
ਅੱਛਾ ਅੱਛਾ
ਹਾਂਜੀ ਹਾਂਜੀ। ਉਹਨਾਂ ਦੇ ਕੋਲ ਹਾਜ਼ਰ ਨਾਲ ਕੋਈ ਵੀਰ ਆ ਜਾਊਗਾ, ਲਾਗੇ ਹੀ ਆ, ਵਿਖਾ ਲਿਆਵਾਂਗੇ।
ਅੱਛਾ,
ਇੱਥੋਂ ਲਈ 5-6 ਕਿਲੋਮੀਟਰ ਤੋਂ ਲਈ ਝੋਟੀ।
ਠੀਕ ਆ।
ਹਾਂਜੀ ਹਾਂਜੀ। ਕੋਈ ਵੀਰ ਆਵੇ ਤੇ ਉਹਨਾਂ ਦੇ ਘਰ ਲੈ ਜਾਂਗੇ ਆਪਾਂ। ਹਾਂ, ਥੱਲਿਓਂ ਵੇਖੋ ਝੋਟੀ ਕਿਤਨਾ ਤਿਆਰ ਹੋਣ ਡਈ।
ਤੋਰੋ ਹਾਂ ਫਿਰ ਇੱਕ ਵਾਰੀ ਨਾ।
ਅਰੇ 6-7 ਦਿਨ ਭਾਈ ਝੋਟੀ ਖੜ ਜੂਗੀ, ਹਫਤਾ ਲੈ ਜੂਗੀ।
ਆਹ ਦੇਖ ਸਕਦੇ ਜੀ, ਥੱਲਿਓਂ ਚੰਗੀ ਭਰਨ ਦੀ ਆ। ਅਜੇ ਹਫਤੇ ਦੇ ਲਾਗੇ ਬੰਨੇ ਟਾਈਮ ਜਿਹੜਾ ਇਹਨੇ ਲੈ ਜਾਣਾ ਵਾ।
ਮੂੰਹ ਬੜਾ ਸੋਹਣਾ ਕੱਟੀ ਦਾ, ਹਨਾ,
ਬਾਕੀ ਇਹ ਵੀ ਝੋਟੀ ਚਲੋ ਫੱਬਦੀ ਆ।
ਪੂਰੀ ਰਾਜੀ ਤੇ ਪੂਰੀ ਜਵਾਨ ਝੋਟੀ ਆ। ਹਨਾ, ਮੂੰਹ ਵੀ ਵਿਖਾ ਲਈਏ
ਆਹ ਦੇਖ ਸਕਦੇ, ਪਿਓਰ ਚਾਰ ਦੰਦ ਆ ਜਿਹੜੀ।
ਭਾਜੀ, ਜਿਹੜੀ ਗੱਲ ਹੋਵੇ ਪਹਿਲਾਂ ਦੱਸ ਦਈਦੀ। ਫੇਸ ਫੂਸ ਬੜਾ ਸੋਹਣਾ ਬਾਕੀ ਕੱਟੀ ਦਾ। ਹਨਾ,
ਬਾਕੀ ਥੱਲਿਓਂ ਪਹਿਲੇ ਸੂਏ ਚੰਗੀ ਤਿਆਰ ਹੋ ਜਾਣੀ ਹੈ।
ਪੂਰੀ ਭਾਜੀ ਕੱਦ ਵਾਲੀ ਵੇਖ ਲਓ, ਚੌੜੀ ਚਾੜੀ ਬੜੀ ਆ।
ਹਾਂਜੀ,
ਇਹ ਦੁੱਧ ਵਾਲੀ ਝੋਟੀ ਨਿਕਲੂਗੀ, ਫੇਸ ਬੜਾ ਸੋਹਣਾ।
ਠੀਕ ਹੈ।
ਹਾਂਜੀ ਹਾਂਜੀ।
ਤੇ ਬਾਕੀ ਕਿਸੇ ਨੇ ਤਿਆਰ ਕਰਕੇ ਵੇਚਣੀ ਆ ਤਾਂ ਵੀ
ਭਾਜੀ 13-14 ਕਿਲੋ ਪਹਿਲਾਂ ਨਹੀਂ ਕੱਟੀ ਦੁੱਧ ਨਾ ਚਾਹੂ ਤੇ ਫੇਰ ਕਾਹਦੀ ਗੱਲ ਰਹੀ।
ਠੀਕ ਆ।
ਹਾਂਜੀ ਹਾਂਜੀ।
ਗਾੜ ਵੀ ਚੰਗੀ ਭਰਨ ਦੀ ਆ। ਤੇ
ਚੰਗੀ ਪੂਰੀ ਵੱਡੀ ਝੋਟੀ ਆ, ਕੋਈ ਐ ਛੋਟੀ ਸਮਝ ਕੇ ਨਾ ਸੌਦਾ ਕਰੇ ਕੱਟੀ ਦਾ।
ਕਿੰਨਾ ਮੁੱਲ ਫਿਰ ਇਹਦਾ?
ਭਾਜੀ ਜੇ ਇਹਦੇ ਸੂਈ ਸਵਾਈ ਹੋਵੇ 13-14 ਕਿਲੋ ਦੁੱਧ ਚਵਾ ਦਈਏ, ਫੇਰ ਤੇ ਭਾਜੀ ਝੋਟੀ ਭਾਵੇਂ ਇੱਕ ਬੱਤੀ ਦੀ ਵੇਚ ਦਈਏ, ਕਿਉਂਕਿ ਝੋਟੀਆਂ ਦੇ ਤੁਹਾਨੂੰ ਪਤਾ ਮੁੱਲ ਬੜੇ ਭਾਜੀ।
ਹਾਂਜੀ। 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 ਹਾਂਜੀ।
ਹੁਣ ਉਤਲੇ ਉਤਲੇ ਛੱਡ ਦਈਏ ਫਿਰ, ਪੂਰੇ ਪੂਰੇ ਕਰ ਦਈਏ ਲੱਖ।
ਕਿੰਨਾ? ਲੱਖ ਦੀ?
ਹਾਂਜੀ, ਲੱਖ ਦੀ ਦੇ ਦਈਏ।
ਹੋਰ ਕਰ ਦਈਏ ਮਾਨ, ਕਿੰਨੇ ਸਾਂਭਣੀ ਆ 2-4 ਦਿਨ?
ਭਾਜੀ ਹਾਂ ਨਾ 96,000 ਦੀ ਝੋਟੀ ਦੇ ਦਈਏ।
95 ਦੀ ਦੇ ਦਿਓ।
ਭਾਜੀ ਉਹ ਗੱਲ ਕਰ ਦਈਏ 93,000 ਦੀ ਦੇ ਦਾਂਗੇ, 93,000 ਦੀ ਕੱਟੀ ਦੇਣੀ ਆ।
ਅੱਛਾ, 93 ਦੀ। ਠੀਕ ਆ।
ਹਾਂਜੀ ਹਾਂਜੀ।
ਤੇ ਬਾਕੀ ਕੋਈ ਫੋਨ ਲਾਊਗਾ ਤੇ ਸੌਦਾ ਆਪੇ ਮੌਕੇ ਤੇ ਹੋ ਜਾਊ।
ਫੋਨ ਲਾਓ ਤੇ ਅੱਖਾਂ ਦੋਵੇਂ ਭਾਜੀ ਕਾਲੀਆਂ ਜੀ ਝੋਟੀ ਦੀਆਂ।
ਅੱਖਾਂ ਕਾਲੀਆਂ ਵਾ, ਉਹ ਕਈ ਵਾਰੀ ਲਾਈਟ ਪੈਣ ਨਾਲ ਕਈ ਵਾਰੀ ਹੋ ਜਾਂਦਾ ਵਾ।
ਹਾਂ, ਉਤਰਾ ਕਿਹੜੇ ਰੋਸ਼ਨੀ ਪੈ ਜਾਂਦੀ ਮੈਂ ਕਿਹਾ। ਹਾਂ ਹਾਂਜੀ ਹਾਂਜੀ।
ਆਹ ਦੇਖ ਸਕਦੇ, ਬਿਲਕੁਲ ਕਾਲੀਆਂ ਅੱਖਾਂ ਦੋਨੇ ਤੇ ਗੋਲ ਸਿੰਗ ਆ।
ਤੇ ਮੂੰਹ ਬੜਾ ਸੋਹਣਾ ਬਾਕੀ ਕੱਟੀ ਦਾ। ਭਾਈ ਕੋਈ ਲਿਖਾ ਕੇ ਲੈ ਜੇ 13-14 ਕਿਲੋ ਝੋਟੀ ਦੁੱਧ ਭਰ ਦੂਗੀ।
ਉਹ ਤੇ ਆਪਣੀ ਆਪਣੀ ਸਾਂਭ ਤੇ ਆ ਨਾ ਕਿਸੇ ਦੇ, ਹਨਾ।
ਹਾਂ ਹਾਂਜੀ ਹਾਂਜੀ, ਬਸ ਜਾਤ ਪਾਤ ਨੇ ਭਾਈ ਦੁੱਧ ਕੱਢਣਾ ਜੀ।
ਹਾਂਜੀ ਹਾਂਜੀ।
ਹਾਂ
ਬਾਕੀ ਸ਼ਾਂਤ ਜਿਹੇ ਸੁਭਾਅ ਦੀ ਝੋਟੀ ਆ।
ਹਾਂਜੀ।
ਪਿੱਛੇ ਇੱਕ ਵਾਰੀ ਇੱਧਰ ਨੂੰ ਕਰਦਾ, ਫੇਰ ਹਵਾਨਾ ਇਹਦਾ ਦਿਖਾ ਦਈਏ ਇੱਕ ਵਾਰੀ ਫਿਰ ਤੋਂ। ਆਹ ਦੇਖ ਸਕਦੇ ਜੀ, ਥੋੜਾ ਡਰਦੀ ਡਰਦੀ।
ਭਾਜੀ ਥੋੜਾ ਨਾ ਮੀਂਹ ਮੂੰਹ ਕਰਕੇ ਡੰਗਰ ਥੋੜੇ ਭੁੱਖੇ ਭੱਖੇ ਆ, ਤੇ ਇੱਕ ਨਵਾਏ ਨੂੰ ਇਹ ਥੋੜੇ ਇਕੱਠੇ ਹੋਏ।
ਹਾਂਜੀ, ਮੀਂਹ ਮੂੰਹ ਕੱਲ ਪਰਸੋਂ ਦਾ ਹੀ ਪੈਣ ਦਿਆ।
ਝੋਟੀ ਪੂਰੀ ਜਵਾਨ ਆ, ਪੂਰੀ ਘੋੜੀ ਜਿਹੜੀ ਝੋਟੀ ਆ।
ਠੀਕ ਹੈ। ਤੇ ਆ ਮੱਝ ਸੂਈ ਸਵਾਈ ਜੇ?
ਇਹ ਭਾਜੀ ਇਹਨੂੰ ਸੂਈ ਨੂੰ ਹੋ ਗਏ ਜੇ 25-26 ਦਿਨ, ਤੇ ਇਹਦਾ ਹੈਗਾ ਨਹੀਂ ਜੇ, ਕੱਟੀ ਮਰ ਗਈ ਇਹਦੀ।
ਅੱਛਾ। ਅੱਛਾ, ਬੱਚਾ ਨਹੀਂ ਹੈਗਾ ਇਹਦਾ।
ਇਹ ਇਹਨਾਂ ਦੀ ਆ ਭਾਜੀ, ਉਹਨਾਂ ਦੀ ਆ।
ਅੱਛਾ, ਇਹ ਵੇਚਣ ਲਈ ਆਈ ਹੈ ਤੁਹਾਡੇ ਕੋਲ ਮਤਲਬ?
ਹਾਂਜੀ ਹਾਂਜੀ। ਇਹ ਵੇਚਣ ਲਈ ਅਜੇ ਹੁਣੇ ਆਈ ਜੇ, ਗੱਡੀ ਵੀ ਬਾਹਰ ਲੱਗੀ ਹੈ ਜੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ। ਤੇ ਇਹਦੇ ਕੋਲ ਦੁੱਧ ਭਾਵੇਂ 10 ਕਿਲੋ ਕਹਿ ਦਈਏ, 9 ਨਾ ਦਵਾਂਗੇ।
ਤੇ ਹਾਂਜੀ। ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ ਹਾਂਜੀ। ਐ ਭਾਜੀ ਚੋਣ ਚਾਣ ਬੜੀ ਸਾਫ ਜੇ ਮਹੀਂ, ਪਸਮਾ ਇੱਕ ਪਾਉਂਦੀ ਜੇ ਮੱਝ।
ਅੱਛਾ।
ਹੁਣ ਇਹ ਆਪਾਂ ਵਿਖਾ ਦੇਣਾ, ਮੈਂ ਮਾੜਾ ਜਿਹਾ, ਕੋਈ ਗੱਲ ਨਹੀਂ ਚਵਾ।
ਅੱਛਾ।
ਹਾਂਜੀ ਹਾਂਜੀ। ਸੂਆ ਇਹਦਾ ਭਾਜੀ ਤੀਜਾ ਏ, ਤੀਜਾ ਸੂਆ ਜੀ।
ਹਾਂਜੀ, ਤੀਸਰਾ ਸੂਆ ਆ, ਲੈ ਜਾ।
ਹਾਂ ਆਵੇ ਸਿੰਗ ਥੋੜਾ ਜਿਹਾ ਖੁੱਲਾ, ਬਾਕੀ ਮੂੰਹ ਬੜਾ ਸੋਹਣਾ ਹੈਨਾ। ਥੱਲਿਆਂ ਵਿਖਾਓ ਮਹੀਂ। ਬਾਕੀ ਭਾਜੀ ਤੋਕੜ ਡੰਗਰ ਦਾ ਤੇ ਸੱਜਰ ਡੰਗਰ ਦਾ ਵੈਸੇ ਵੀਰ ਭਰਾ ਸਿਆਣੇ ਪਤਾ ਲੱਗ ਜਾਂਦਾ ਹੈ।
ਹਾਂਜੀ ਹਾਂਜੀ।
ਹਾਂਜੀ, ਇਹ ਮਹੀਨੇ ਤੋਂ ਮੈਂ ਅੰਦਰ ਸੂਈ ਜੇ ਤੇ ਪਹਾੜੇ ਦੇ ਉੱਤੇ ਮਿਲਦੀ ਜੇ।
ਅੱਛਾ। ਅੱਛਾ,
ਅਜੇ ਹੁਣੇ ਆਈ, ਆਪਾਂ ਪਹਾੜਾ ਪਾ ਕੇ ਵਿਖਾ ਲੈਨੇ ਵੀਰਾਂ ਨੂੰ।
ਦਿਖਾ ਦਿਓ ਫਿਰ।
ਹਾਂਜੀ ਹਾਂਜੀ।
ਆਹ ਭਾੜਾ ਪਾ ਲੈਣਾ ਇੰਨਾ ਕੁ।
ਇਤਨਾ ਭਾਜੀ ਪਾਉਣਾ ਜੇ।
ਠੀਕ ਆ।
ਹਾਂਜੀ ਹਾਂਜੀ।
ਫੀਡ ਤੇ ਆਟਾ ਮਿਕਸ ਜਿਹਾ ਵਾ।
ਇਹ ਰਾਤੀ ਭਾਜੀ ਮੈਂ ਨਾ ਇਹ ਵੀਰਾਂ ਦੀ ਮੈਂ ਚੋ ਕੇ ਆਇਆ ਰਾਤੀ ਉਹਨਾਂ ਦੇ ਘਰ, ਤੇ ਸਵੇਰੇ ਮੈਂ ਮੁੜ ਕੇ ਮੈਂ ਕਿਹਾ ਲੱਦ ਲਿਆ ਹੋਵੇਗਾ, ਨਹੀਂ ਇੱਥੇ ਚਵਾ ਲਾਂਗੇ ਆਪਾਂ।
ਅੱਛਾ। ਅੱਛਾ, ਠੀਕ।
ਹਾਂਜੀ ਹਾਂਜੀ। ਆ ਜਾਓ ਮਾੜਾ ਜਿਹਾ।
ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਜਿਹੜਾ।
ਇਸ ਤਰ੍ਹਾਂ ਭਾਜੀ ਬਹਿ ਜਾਣਾ ਇੱਥੇ।
ਅੱਛਾ,
ਹਾਂਜੀ ਹਾਂਜੀ।
ਜਿਹੜਾ ਮਰਜ਼ੀ ਥੱਲੇ ਬਹਿ ਜੇ। ਤੇ ਆ ਭਾਜੀ ਉਹਨਾਂ ਦੀ ਮੱਝ ਉਤਰਾ?
ਇਹਨਾਂ ਦੀ ਮੱਝ ਜੀ।
ਅੱਛਾ, ਇਹਨਾਂ ਦੀ ਮੱਝ।
ਹਾਂਜੀ ਹਾਂਜੀ। ਸੀਲ ਬੜੀ ਆ।
ਅੱਛਾ,
ਹਾਂਜੀ ਹਾਂਜੀ। ਹਾਂਜੀ ਖਾ ਲਓ।
ਆ ਪਸਮ ਕੀ ਹੈ ਜਿਹੜੀ, ਤੇ ਥਣ ਇਹਦੇ ਦੇਖ ਸਕਦੇ ਜੇ ਲੱਗ ਕੇ।
ਸਮਾ ਭਾਜੀ ਇੱਕ ਹੀ ਪਾਉਂਦੀ ਮੱਝ।
ਠੀਕ ਹੈ।
ਹਾਂਜੀ ਹਾਂਜੀ, ਮੈਂ ਵੀਰਾਂ ਭਰਾਵਾਂ ਨੂੰ ਵਿਖਾ ਦਈਏ, ਇਹਦਾ ਡੋਕਾ ਨਾ ਮਹੀਂ ਲਾਊਗੀ।
ਬਾਕੀ ਅਗਲੇ ਥਣਾਂ ਦਾ ਚਵਾ ਜਿਹੜਾ ਲਗਭਗ ਹੋ ਹੀ ਗਿਆ ਵਾ।
ਹਲੋ, ਵਿਖਾ ਦਿਓ ਕਾਰਡ ਜੀ।
ਠੀਕ ਹੈ, ਧਾਰ ਦੇ ਦੇ ਕਰੀਏ ਧਾਰ ਨੂੰ ਥੋੜਾ ਜਿਹਾ। ਇਹਦੇ ਆ ਮੱਥਾ ਥੋੜਾ ਜਿਹਾ ਇੱਥੇ ਆ ਲੱਗੀ ਹੈ ਸੱਟ ਜੀ, ਆਪਣੇ ਕੋਲ ਸਮਝਣਾ ਵੇਖ ਲਿਓ।
ਉਹ ਰਗੜ ਜੀ ਲੱਗੀ, ਪੱਕੇ ਪੱਕੇ ਥਾਂ ਕਰਕੇ ਹੋ ਜਾਂਦਾ।
ਆ ਥਣ ਦੇ ਗੱਲ ਕਰਨੀ।
ਧਾਰ ਬੜੀ ਮੋਟੀ ਭਾਜੀ ਮਹੀਂ ਦੀ।
ਹਾਂਜੀ ਹਾਂਜੀ।
ਹਾਂ, ਧਾਰ ਮੋਟੀ ਆ, ਥੋੜੀ ਜਿਹੀ ਮੰਨ ਲਓ ਨੱਪ ਦੇਣੀ ਪੈਂਦੀ ਆ।
ਠੀਕ ਹੈ।
ਹਾਂਜੀ ਹਾਂਜੀ, ਦੱਸੀ ਗੱਲ ਚੰਗੀ ਆ ਨਾ, ਮੈਂ ਤਸੱਲੀ ਬਾਕੀ ਕਰਕੇ ਖੜੇ ਕੋਈ ਆਪਣੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਇੱਕ ਪਸਮਾ ਪਾਉਂਦੀ, ਗਾੜ ਵੀ ਤੁਹਾਡੇ ਸਾਹਮਣੇ 1.5-2 ਕਿਲੋ ਤੇ ਗਾੜ ਹੀ ਹੈ ਮੱਝ ਦੀ ਤੇ।
ਹਾਂਜੀ ਹਾਂਜੀ।
ਹਾਂ, ਅਜੇ ਭਾਜੀ ਸੱਜਰ ਆ ਤੇ ਫੇਰ ਹੀ ਹੈ ਗਾੜ ਤੋਕੜ ਥੋੜਾ ਜੇ। ਹਾਂਜੀ।
ਬਾਲਟੀ ਜਿਹੜੀ ਭਰਦੇ ਲੱਗੀ ਆ ਪੂਰੀ।
ਠੀਕ ਹੈ ਜੀ। ਅੱਜ ਲੈ ਇੱਥੇ ਕਰਾ ਦਿਓ ਇੱਕ ਵਾਰੀ। ਆਹ ਜਿਹੜੀ
ਭਾਜੀ ਦੁੱਧ ਅਸੀਂ ਉਹ ਨਹੀਂ ਦੱਸਦੇ 10-10 ਕਿਲੋ ਦੇ ਗਏ ਨੇ, ਅਸੀਂ ਉਹ ਹੀ ਕਿਹਾ ਹੈ, ਮਾਸਾ ਹੋਰ ਭਾਵੇਂ ਕੋਈ ਘੱਟ ਲਾ ਲੇ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਇਹਦੇ ਤੇ ਬੱਚਾ ਹੁੰਦਾ ਤੇ ਇਹਨਾਂ ਨੂੰ ਵੀ ਬੱਚੇ ਦੇ ਨਾਲ ਉਤਰਾ ਪੈਸੇ ਲੱਗਦੇ ਰਹੇ, 65-66 ਹਜ਼ਾਰ ਰੁਪਈਆ ਵੀ ਲੱਗਦਾ ਰਿਹਾ।
ਹਾਂਜੀ, ਅੱਛਾ,
ਚਲੋ ਥੋੜਾ ਜਿਹਾ ਉਦੋਂ ਜੇਲ ਜੂਤ ਕਰ ਲਈ ਆ ਉਹਨਾਂ।
ਹਾਂਜੀ,
ਹੁਣ ਭਾਈ 60 ਦੀ ਦੇ ਦਈਏ।
ਕਰ ਦੋ ਮਾਨਤਾਨ।
ਭਾਜੀ ਸੀਲ ਸੂਲ ਬੜੀ ਜੇ, ਬੱਚੇ ਦਾ ਕੋਈ ਦੁੱਖ ਨਹੀਂ ਹੈਗਾ ਐਡਾ।
ਹਾਂਜੀ ਹਾਂਜੀ, ਪੂਰੇ 55 ਦੀ ਜਾਣ ਦੋ।
ਹਾਂਜੀ, ਤਿੰਨ ਛੱਡ ਦਈਏ ਫਿਰ 55 ਦੀ ਦੇ, 53 ਦੀ ਭਾਜੀ ਦੇ ਦਾਂਗੇ, 53,000 ਦੀ ਭਾਜੀ ਦੇ ਦਾਂਗੇ।
ਅੱਛਾ, 53,000। ਠੀਕ ਹੈ।
ਹਾਂਜੀ, ਬਾਕੀ ਫੋਨ ਲਾਵੇ ਕੋਈ, ਕੋਈ ਗੱਲ ਨਹੀਂ, ਮੈਂ ਕਰਨਾ ਸੌਦਾ, ਕੋਈ ਨਹੀਂ ਕਰਾ ਲਾਂਗੇ।
ਤੇ ਬਾਕੀ ਕੋਈ ਦੋ ਟਾਈਮ ਚੋ ਕੇ ਲੈ ਜੇ ਹਨਾ ਆਪਣੇ।
ਦੋ ਟਾਈਮ ਚੋਲੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਠੀਕ ਹੈ।
ਹਾਂਜੀ ਹਾਂਜੀ
ਤੇ ਬਾਕੀ ਕੋਈ ਵੀਰ ਚਲੋ ਆਪਣੀ ਤਸੱਲੀ ਕਰ ਲੇ ਤੇ ਆਪਣਾ ਵੇਖ ਚਾਖ ਕੇ ਪਸ਼ੂ ਖਰੀਦੇ ਜੀ।
ਹਾਂਜੀ। ਫੋਟੋ ਫਾਟੋ ਖਿੱਚ ਲਈ ਨਾ ਆਪਾਂ।